ਹਰਿਆਣਾ 'ਚ ਜੋ ਵੋਟਾਂ ਆ ਰਹੀਆਂ ਨੇ, ਉਸ ਕਰਕੇ ਤਾਂ ਨਹੀਂ ਕੀਤਾ ਗਿਆ ਕਿ ਵੋਟਾਂ ਤੋਂ ਪਹਿਲਾਂ ਪਹਿਲਾਂ ਅਸੀਂ ਆਪਣੀ ਪਾਵਰ ਦਿਖਾਈਏ?
ਚਾਹੇ ਕੋਈ ਬਰਾਦਰੀ ਹੈ, ਚਾਹੇ ਕੋਈ ਸੰਗਠਨ ਹੈ, ਚਾਹੇ ਕੋਈ ਆਪਣਾ ਇੱਕ ਤਰੀਕੇ ਨਾਲ, ਲੇਕਿਨ ਅਸੀਂ ਵੀ ਇੱਕ ਤਰੀਕੇ ਨਾਲ ਇਕੱਠੇ ਹੋ ਕੇ ਇਹ ਗੁੱਜਰ ਬਰਾਦਰੀ ਦੀ ਸਾਡੀ ਬਰਾਦਰੀ ਕਰਕੇ ਇਹਨਾਂ ਨੂੰ ਅਸੀਂ ਬੁਲਾਇਆ ਗਿਆ।
ਹਰਿਆਣਾ ਦੇ ਵੀ ਵਿਧਾਨ ਸਭਾ ਦੇ ਸਪੀਕਰ ਬੁਲਾਏ ਗਏ ਸੀ ਤੇ ਪੰਜਾਬ ਦੇ ਡਿਪਟੀ ਸਪੀਕਰ। ਕੀ ਦੋਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਵੀ ਸਾਡੀ ਬਰਾਦਰੀ ਹੈ ਜਿਹੜੀ, ਉਹਨਾਂ ਦੀ ਆਵਾਜ਼ ਬੁਲੰਦ ਹੋਣੀ ਚਾਹੀਦੀ?
ਕਿਉਂਕਿ ਹਰੇਕ ਬੰਦਾ ਚਾਹੁੰਦਾ ਕਿ ਮੇਰੇ ਬੱਚੇ ਨੂੰ ਆਉਣ ਵਾਲੀ, ਅਗਰ ਸਾਨੂੰ OBC ਦੀ ਆਰਕਸ਼ਣ ਮਿਲਦਾ ਸਾਨੂੰ, ਤਾਂ ਸਾਡਾ ਬੱਚਾ ਕਿਤੇ ਪੜ੍ਹ ਲਿਖ ਕੇ ਕਿਤੇ ਅੱਛੀ ਨੌਕਰੀ ਦੇ ਵਿੱਚ ਐਡਜਸਟ ਹੋ ਸਕਦਾ।
ਗੁੱਜਰ ਮਹਾਸਭਾ ਵੱਲੋਂ ਵਿਸ਼ੇਸ਼ ਸੰਮੇਲਨ ਅੱਜ ਕਰਵਾਇਆ ਗਿਆ, ਤਾਂ ਇਸ ਵਿੱਚ ਕੀ ਕੀ ਪ੍ਰੋਗਰਾਮ ਸੀਗਾ, ਉਸ ਸੰਬੰਧੀ ਗੱਲਬਾਤ ਕਰਦੇ ਹਾਂ। ਪ੍ਰਧਾਨ ਨੇ ਜਸਪਾਲ ਸਿੰਘ। ਤਾਂ ਅੱਜ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ, ਕੀ ਪ੍ਰੋਗਰਾਮ ਸੀਗਾ, ਅੱਗੇ ਕੀ ਕੁਝ ਇਸ ਸੰਬੰਧੀ ਜਿਹੜੀ ਵਿਉਂਤਬੰਦੀ ਹੋਈ ਹੈ?
ਸਾਡੀ ਗੁੱਜਰ ਬਰਾਦਰੀ ਬਾਰੇ ਪ੍ਰੋਗਰਾਮ ਸੀਗਾ ਜੀ। ਇੱਕ ਤਾਂ ਮੈਨੂੰ ਚੰਡੀਗੜ੍ਹ ਗੁੱਜਰ ਸਭਾ ਦਾ ਪ੍ਰਧਾਨ ਬਣਾਇਆ ਗਿਆ ਸਾਡੀ ਗੁੱਜਰ ਬਰਾਦਰੀ ਤੋਂ। ਇੱਕ ਅਖਿਲ ਭਾਰਤੀ ਗੁੱਜਰ ਮਹਾਸਭਾ ਪੰਜਾਬ ਤੋਂ ਉਹਨਾਂ ਨੇ ਸਾਨੂੰ ਵਾਈਸ ਪ੍ਰਧਾਨ ਬਣਾਇਆ ਗਿਆ। ਇੱਕ ਸਮਾਜ ਲਈ ਇੱਕ ਸੇਧ ਸੀਗੀ ਜਿਹੜੀ ਆਉਣ ਵਾਲੀ ਸਾਡੀ ਪੰਜੀਰੀ ਹੈ ਕਿ ਜਿਹੜੀ ਬਰਾਦਰੀ ਦੇ ਨਾਤੇ ਸਮਾਜ ਦੇ ਵਿੱਚ ਸਾਡੀ ਬਰਾਦਰੀ ਦਾ ਬਹੁਤ ਵੱਡਾ ਨਾਮ ਹੈ। ਜਿਹੜੇ ਕੁਛ ਤਾਂ ਪ੍ਰਾਂਤਾਂ ਦੇ ਵਿੱਚ ਸਾਡੀ ਬਰਾਦਰੀ ਦੇ ਉੱਪਰ ਇਹ ਨਾਮ ਰੱਖਿਆ ਹੈ, ਗੁਜਰਾਤ, ਗੁਜਰਾਂਵਾਲਾ, ਪਾਕਿਸਤਾਨ ਦੇ ਵਿੱਚ ਜਿਹੜੀ ਸਾਡੀ ਪਿੱਛੇ ਸੀਗੀ ਨਾ ਜੀ, ਮਤਲਬ 1200 ਈਸਵੀ ਦੇ ਵਿੱਚ ਉੱਥੋਂ ਅੱਗੇ ਪਾਕਿਸਤਾਨ ਤੋਂ ਚੱਲ ਕੇ ਜਿੱਦਾਂ ਹਿੰਦੁਸਤਾਨ ਦੇ ਵਿੱਚ ਐਂਟਰੀ ਕੀਤੀ, ਉਹ 'ਚ ਗੁਜਰਾਂ ਵਾਲੇ ਪਿੰਡ ਨੇ। ਜਿੱਥੇ ਜਿੱਥੇ ਵੀ ਸਾਡਾ ਸਮਾਜ ਬੈਠਾ ਜੀ, ਹਰਿਆਣੇ, ਪੰਜਾਬ, ਹਿਮਾਚਲ, UP, MP, Rajasthan ਦੇ ਵਿੱਚ ਸਾਨੂੰ ਸੇਧ ਮਿਲਦੀ ਹੈ ਅੱਗੇ ਨੂੰ ਇਸ ਬੱਚਿਆਂ ਨੂੰ ਕਿ ਸਾਡਾ ਸਮਾਜ ਬਹੁਤ ਵੱਡਾ ਹੈ, ਲੇਕਿਨ ਸਾਨੂੰ ਆਰਕਸ਼ਣ ਕੋਈ ਨਹੀਂ ਦਿੱਤਾ ਗਿਆ ਸਾਡੀ ਬਰਾਦਰੀ ਨੂੰ। OBC ਦੇ ਵਿੱਚ ਆਉਂਦੇ ਅਸੀਂ, ਲੇਕਿਨ ਇਸੀ ਬਾਰੇ ਅਸੀਂ ਇੱਕ ਇਕੱਠ ਕਰਨਾ ਚਾਹੁੰਦੇ ਹਾਂ ਅੱਗੇ ਵਾਸਤੇ ਕਿ ਜੀ ਇਕੱਠ ਕਰਕੇ ਸਾਡੀ ਗੁੱਜਰ ਬਰਾਦਰੀ ਚੰਡੀਗੜ੍ਹ ਦੇ ਵਿੱਚ ਸਾਡਾ 400-500 ਘਰ ਹੈ। ਅਗਰ ਅਸੀਂ ਇਕੱਠ ਹੋ ਕੇ ਅਗਰ ਕਿਸੇ ਪਾਰਟੀ ਨੂੰ ਵੀ ਅਸੀਂ ਸਮਰਥਨ ਦਿੰਦੇ ਹਾਂ ਤਾਂ ਉਹ ਪਾਰਟੀ ਜਿੱਤ ਸਕਦੀ ਹੈ, ਇੰਨਾ ਅਸੀਂ ਦਾਅਵਾ ਨਾਲ ਕਰਦੇ ਹਾਂ।
ਤਾਂ ਹੀ ਅੱਜ ਜਿਹੜੇ ਹਰਿਆਣਾ ਦੇ ਵੀ ਵਿਧਾਨ ਸਭਾ ਦੇ ਸਪੀਕਰ ਬੁਲਾਏ ਗਏ ਸੀ ਤੇ ਪੰਜਾਬ ਦੇ ਡਿਪਟੀ ਸਪੀਕਰ, ਕੀ ਦੋਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਵੀ ਸਾਡੀ ਬਰਾਦਰੀ ਹੈ ਜਿਹੜੀ, ਉਹਨਾਂ ਦੀ ਆਵਾਜ਼ ਬੁਲੰਦ ਹੋਣੀ ਚਾਹੀਦੀ ਹੈ?
ਹਰਿਆਣੇ ਤੋਂ ਸਾਡੇ ਸ਼੍ਰੀ ਗਿਆਨਚੰਦ ਗੁਪਤਾ ਜੀ, ਇਹ ਮੇਰੇ ਰਾਜਨੀਤਿਕ ਗੁਰੂ ਵੀ ਹੈ। 91 ਤੋਂ ਮੈਂ BJP Chandigarh ਦੇ ਵਿੱਚ ਇਹਨਾਂ ਨੇ ਜੁਆਇਨ ਕਰਾਇਆ ਸੀਗਾ। ਰਾਜਨੀਤਿਕ ਗੁਰੂ ਲਾ ਲਓ, ਇੱਕ ਪਰਿਵਾਰਿਕ ਰਿਲੇਸ਼ਨ ਲਾ ਲਓ। ਦੂਜੇ ਸਾਡੇ ਪੰਜਾਬ ਦੇ ਡਿਪਟੀ ਸਪੀਕਰ ਹੈ ਜਿਹੜੇ ਰੌੜੀ ਸਾਹਿਬ, ਇਹ ਗੁੱਜਰ ਬਰਾਦਰੀ ਦੀ ਸਾਡੀ ਬਰਾਦਰੀ ਕਰਕੇ ਇਹਨਾਂ ਨੂੰ ਅਸੀਂ ਬੁਲਾਇਆ ਗਿਆ। ਜਿੰਨੇ ਸਾਡੇ ਨੁਮਾਇੰਦੇ ਆਏ ਸੀਗੇ, ਕੋਈ ਪ੍ਰਧਾਨ ਸੀਗੇ ਅਖਿਲ ਭਾਰਤੀ ਗੁੱਜਰ ਸਭਾ ਦੇ ਪੰਜਾਬ ਦੇ ਸ਼੍ਰੀ ਅਸ਼ੋਕ ਬਾਣ ਜੀ ਤੇ ਰਾਜਕੁਮਾਰ ਜੀ ਬ੍ਰਿਗੇਡੀਅਰ ਸਾਹਿਬ, ਬਾਜਵਾ ਸਾਹਿਬ ਸ਼੍ਰੀ ਰਾਮ ਜੀ ਪੰਜਾਬ ਤੋਂ, ਸਰਜੀਤ ਜੀ ਕੋਹਲੀ ਸਾਹਿਬ ਤੇ ਜਿੰਨੀ ਮੇਰੀ ਸਮੁੱਚੀ ਟੀਮ ਖੜੀ ਹੈ, ਭਾਗ ਜੀ, ਇੱਧਰ ਸਾਰੇ ਮੇਰੇ ਵੀਰ, ਇਹ ਮੇਰੀ ਸਮੁੱਚੀ ਟੀਮ ਹੈ ਇੱਥੇ ਦੀ। ਸਾਡੀ 25 ਅਸੀਂ ਅਹੁਦੇਦਾਰ ਬਣਾਏ ਗਏ ਹੈ। ਸਾਰਿਆਂ ਨੇ ਬਹੁਤ ਰਲ ਕੇ ਸੰਦੇਸ਼ ਭੇਜਿਆ ਅੱਗੇ ਵਾਸਤੇ, ਬੱਚਿਆਂ ਵਾਸਤੇ ਵੀ ਸੰਦੇਸ਼ ਹੈ ਕਿ ਅਗਰ ਇਕੱਠ ਹੋਏਗਾ ਸਾਡਾ ਤਾਂ ਅਸੀਂ ਹਰੇਕ ਜੰਗ ਨੂੰ ਜਿੱਤ ਸਕਦੇ ਹਾਂ।
ਤਾਂ ਅੱਜ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਇਸ ਦਾ ਹੋਰ ਅੱਗੇ ਕੀ ਵਿਉਂਤਬੰਦੀ ਹੋ ਸਕਦੀ ਹੈ, ਹੋਰ ਕੀ ਅੱਗੇ ਪ੍ਰੋਗਰਾਮ ਉਲੀਕਿਆ ਜਾ ਸਕਦਾ ਤੁਹਾਡੇ ਵੱਲੋਂ?
ਅਸੀਂ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਅੱਜ ਸਾਡੇ ਕੋਲ ਅਨੰਤ ਤੰਵਰ ਜੀ ਆਏ ਸੀਗੇ ਫਰੀਦਾਬਾਦ ਤੋਂ, ਗੁੜਗਾਵਾਂ ਤੋਂ ਅਨੰਤ ਨਾਗਰ, ਆਪਣਾ ਸੁਖਵੀਰ ਨਾਗਰ ਜੀ ਆਏ ਸੀਗੇ। ਉਹਨਾਂ ਨੇ ਵੀ ਸਾਨੂੰ ਸੰਦੇਸ਼ ਦਿੱਤਾ ਅੱਗੇ ਕਿ ਤੁਸੀਂ ਆਓ, ਸਾਡੇ ਕੋਲ ਆਓ, ਜਿਹੜੀ ਖਾਪ ਬਣੀਆਂ ਹੋਈਆਂ ਗੁੱਜਰ ਸਭਾ ਦੀਆਂ, ਉਹਨਾਂ ਦੇ ਵਿੱਚ ਸਾਨੂੰ ਆ ਕੇ ਤੁਸੀਂ ਵੀ ਹਿੱਸਾ ਲਓ, ਪੰਜਾਬ ਤੋਂ, ਚੰਡੀਗੜ੍ਹ ਤੋਂ। ਜੇ ਸਾਡੀ ਬਰਾਦਰੀ ਇੰਨੀ ਖਿਲਰੀ ਹੋਈ ਹੈ ਇਸ ਟਾਈਮ ਬਰਾਦਰੀ, ਅਗਰ ਅਸੀਂ ਉਹਨੂੰ ਇਕੱਠੇ ਕਰਕੇ ਇੱਕ ਸਟੇਜ 'ਤੇ ਲਿਆਉਂਦੇ ਹਾਂ, ਇਹ ਅਸੀਂ ਸ਼ੁਰੂਆਤ ਕੀਤੀ ਅੱਜ ਉਹਨਾਂ ਨੂੰ ਸੰਦੇਸ਼
ਕਿਤੇ ਕਿਤੇ ਹਰਿਆਣਾ 'ਚ ਜੋ ਵੋਟਾਂ ਆ ਰਹੀਆਂ ਨੇ, ਉਸ ਕਰਕੇ ਤਾਂ ਨਹੀਂ ਕੀਤਾ ਗਿਆ ਕਿ ਵੋਟਾਂ ਤੋਂ ਪਹਿਲਾਂ ਪਹਿਲਾਂ ਅਸੀਂ ਆਪਣੀ ਪਾਵਰ ਦਿਖਾਈਏ?
ਦੇਖੋ ਜੀ, ਹਰੇਕ ਬੰਦਾ ਆਪਣੀ ਪਾਵਰ ਦਿਖਾਉਣਾ ਚਾਹੁੰਦਾ, ਚਾਹੇ ਕੋਈ ਬਰਾਦਰੀ ਹੈ, ਚਾਹੇ ਕੋਈ ਸੰਗਠਨ ਹੈ, ਚਾਹੇ ਕੋਈ ਆਪਣਾ ਇੱਕ ਤਰੀਕੇ ਨਾਲ, ਲੇਕਿਨ ਅਸੀਂ ਵੀ ਇੱਕ ਤਰੀਕੇ ਨਾਲ ਇਕੱਠੇ ਹੋ ਕੇ ਇਹਨਾਂ ਨੂੰ ਅਸੀਂ ਆਪਣਾ ਹਜੂਮ ਦਿਖਾਇਆ ਗਿਆ ਕਿ ਇਸ ਗੁੱਜਰ ਬਰਾਦਰੀ ਦੇ ਵਿੱਚ ਵੀ ਪ੍ਰਮਾਤਮਾ ਨੇ ਬਹੁਤ ਦਮ ਦਿੱਤਾ ਹੈ।
ਤਾਂ ਸਪੀਕਰ ਸਾਹਿਬ ਪਹੁੰਚੇ ਸੀ, ਡਿਪਟੀ ਸਪੀਕਰ ਪਹੁੰਚੇ ਸੀ, ਉਹਨਾਂ ਨੇ ਕਿੱਦਾਂ ਦਾ ਸੰਦੇਸ਼ ਦਿੱਤਾ ਪੰਜਾਬ ਪ੍ਰਤੀ ਜਾਂ ਹਰਿਆਣੇ ਪ੍ਰਤੀ?
ਉਹਨਾਂ ਦਾ ਸੰਦੇਸ਼ ਇਹੀ ਸੀਗਾ ਜੀ ਕਿ ਇਕੱਠੇ ਰਹਾਂਗੇ ਤਾਂ ਬਹੁਤ ਵੱਡੀ ਜਿੱਤ ਹੋਏਗੀ ਸਾਡੀ, ਕਿਉਂਕਿ ਪਹਿਲੇ ਵੀ ਇਲੈਕਸ਼ਨ ਰਾਜਸਥਾਨ ਤੋਂ ਸ਼ੁਰੂ ਹੋਇਆ ਸੀਗਾ, ਲੇਕਿਨ ਉਹ ਆ ਕੇ ਥੋੜ੍ਹਾ ਜਿਹਾ ਲਾਸਟ ਦੇ ਵਿੱਚ ਥੋੜ੍ਹਾ ਜਿਹਾ ਥੰਮ ਗਿਆ ਸੀਗਾ, ਕਿਉਂਕਿ ਹਰੇਕ ਬੰਦਾ ਚਾਹੁੰਦਾ ਕਿ ਮੇਰੇ ਬੱਚੇ ਨੂੰ ਆਉਣ ਵਾਲੀ, ਅਗਰ ਸਾਨੂੰ OBC ਦੀ ਆਰਕਸ਼ਣ ਮਿਲਦਾ ਸਾਨੂੰ, ਤਾਂ ਸਾਡਾ ਬੱਚਾ ਕਿਤੇ ਪੜ੍ਹ ਲਿਖ ਕੇ ਕਿਤੇ ਅੱਛੀ ਨੌਕਰੀ ਦੇ ਵਿੱਚ ਐਡਜਸਟ ਹੋ ਸਕਦਾ ਹੈ। ਇਹ ਸੰਦੇਸ਼ ਦਿੱਤਾ ਉਹਨਾਂ ਨੇ ਵੀ ਸਾਨੂੰ ਕਿ ਤੁਸੀਂ ਅੱਗੇ ਆਓ, ਅਸੀਂ ਤੁਹਾਡੇ ਨਾਲ ਹਾਂ।
ਕੋਈ ਵਾਅਦਾ ਕੀਤਾ ਉਹਨਾਂ ਨੇ?
ਨਹੀਂ, ਵਾਅਦਾ ਤਾਂ ਇੱਦਾਂ ਹੁੰਦਾ ਜੀ, ਵਾਅਦਾ ਤਾਂ ਤਾਂ ਕਰਿਆ ਜਾ ਸਕਦਾ ਜੇ ਆਪਾਂ ਕੋਈ ਪੋਲਿਟਿਕਸ ਦੇ ਕੋਈ ਪ੍ਰਤੀ ਕੋਈ ਆਪਾਂ ਕਰਦੇ। ਇਹ ਅਸੀਂ ਬਰਾਦਰੀ ਦੇ ਪ੍ਰਤੀ ਸਮਰਥਨ ਹੈ।
ਸੋ ਇਹ ਸਨ ਗੁੱਜਰ ਮਹਾਸਭਾ ਦੇ ਪ੍ਰਧਾਨ, ਜਿਨ੍ਹਾਂ ਨੂੰ ਅੱਜ ਨਵੇਂ ਪ੍ਰਧਾਨ ਵੀ ਚੁਣਿਆ ਗਿਆ ਤੇ ਪੰਜਾਬ ਦੇ ਲਈ ਡਿਪਟੀ ਪ੍ਰਧਾਨ ਜਿਹੜਾ ਉਹਨਾਂ ਨੂੰ ਚੁਣਿਆ ਗਿਆ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਕੁਝ ਸਮਾਂ ਪਹਿਲਾਂ ਹੀ ਜਿਹੜੇ ਪੰਜਾਬ ਦੇ ਡਿਪਟੀ ਸਪੀਕਰ ਜੈ ਕ੍ਰਿਸ਼ਨ ਰੋੜੀ ਅਤੇ ਉੱਥੇ ਹੀ ਹਰਿਆਣਾ ਦੇ ਸਪੀਕਰ ਗਿਆਨ ਚੰਦ ਉਹ ਪਹੁੰਚੇ ਸੀ ਤੇ ਉਹਨਾਂ ਵੱਲੋਂ ਜਿਹੜੀ ਆ ਵੱਖ-ਵੱਖ ਚਰਚਾ ਵੀ ਕੀਤੀ ਗਈ ਹੈ ਤੇ ਇਹਨਾਂ ਵੱਲੋਂ ਆਪਣੀ ਮੰਗ ਵੀ ਰੱਖੀ ਗਈ ਹੈ। ਤਾਂ ਦੇਖਣਾ ਹੋਏਗਾ ਕਿ ਗੁੱਜਰ ਮਹਾਸਭਾ ਦੀ ਜਿਹੜੀ ਮੰਗ ਹੈ ਉਹ ਕਦੋਂ ਤੱਕ ਕਬੂਲੀ ਜਾਏਗੀ ਤੇ ਜੇ ਉਹ ਇਹਨਾਂ ਵੱਲੋਂ ਆਰਕਸ਼ਣ ਦੇ ਪ੍ਰਤੀ ਜਿਹੜੀ ਗੱਲਬਾਤ ਰੱਖੀ ਗਈ ਆ ਉਹ ਤੇ ਕਦੋਂ ਤੱਕ ਵਿਚਾਰ ਵਟਾਂਦਰਾ ਕੀਤਾ ਜਾਏਗਾ। ਕੈਮਰਾ ਪਰਸਨ ਤਜਿੰਦਰ ਲੱਕੀ ਦੇ ਨਾਲ ਸਤਨਾਮ ਸਿੰਘ ਬਠੋਈ, on air.